ਲਾਲਪੁਰ ਪਜੌੜਾ, ਆਓ ਤੁਹਾਨੂੰ ਪਾਣੀ ਦੇ ਹਾਲਾਤ ਤਾਜ਼ਾ ਦਿਖਾਉਂਦੇ ਆ ਜੀ। ਤੁਹਾਡਾ ਮੈਂ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ। ਪਿੰਡ ਲਾਲਪੁਰ ਦੇ ਹਾਲਾਤ ਦੇਖੋ ਜੀ, ਪਿੰਡ ਲਾਲ ਪੁਰ ਭਾਣਾ। ਇਹ ਨੌਜਵਾਨ ਲਾਲਪੁਰ ਦੇ ਆ ਕਿ ਪਾਣੀਓ ਪਾਣੀ ਜਿੱਧਰ ਤੁਸੀਂ ਦੇਖੋਗੇ। ਆਓ ਫਿਰ ਗੱਲਬਾਤ ਕਰਨ। ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਆਪਣਾ?
ਆਪਣਾ ਨਾਂ ਜੀ ਰਜੀਵ ਜੀ।
ਪਾਣੀ ਦੇ ਹਾਲਾਤ ਕਿਹੋ ਜਿਹੇ ਆਪਣੇ ਪਿੰਡ ਦੇ?
ਪਾਣੀ ਤੁਹਾਡੇ ਸਾਹਮਣੇ ਆ ਜੀ, ਜਿੱਦਾਂ ਕੋਈ ਪਸ਼ੂਆਂ ਦਾ ਵੀ, ਪੱਠਿਆਂ ਦਾ ਵੀ ਔਖਾ ਹੋਇਆ ਪਿਆ ਜੀ। ਆਹ ਤੁਹਾਡੇ ਪਿੱਛੇ ਖਲ ਦੀ ਬੋਰੀ ਪਈ ਹੈ ਜੀ, ਅਸੀਂ ਲੈ ਕੇ ਹੁਣ ਲੰਘਣੀ ਪਾਣੀ ਚੋਂ। ਹਾਂਜੀ। ਪਸ਼ੂਆਂ ਲਈ ਪੱਠੇ ਲਿਜਾਣਾ ਔਖਾ ਬਹੁਤ ਹੋਇਆ ਹੁਣ।
ਠੀਕ ਹੈ ਜੀ।
ਹੁਣ ਕੇਂਦਰ ਦੇਖਣਾ, ਇਹ ਪਹਿਲਾਂ ਤੋਂ ਇਦਾਂ ਆ। ਹਾਂਜੀ। ਮੀਂਹ ਇੱਕ ਦਿਨ 4 ਘੰਟੇ ਮੀਂਹ ਪੈਂਦਾ ਨਹੀਂ ਲਾਲਪੁਰ, ਪਾਣੀ ਇਹ ਪਾਣੀ 'ਚ ਡੁੱਬ ਜਾਂਦਾ ਜੀ ਆਲੇ ਦੁਆਲੇ ਸਾਰੇ। ਸਾਰੇ ਰਾਹ ਬੰਦ ਹੋ ਜਾਂਦੇ।
ਇੱਕ ਗੱਲ ਮੈਂ ਤੁਹਾਨੂੰ ਕਹਿਣੀ, ਚਾਹੇ ਗੁੱਸਾ ਕਰਿਓ ਚਾਹੇ ਨਾ ਕਰਿਓ।
ਹਾਂਜੀ, ਹਾਂਜੀ।
ਜਿਹੜਾ ਜ਼ਿਮੀਂਦਾਰ ਤਬਕਾ ਜਦੋਂ ਬੰਨ੍ਹ ਚੱਕ ਲੈਂਦਾ, ਹਾਂਜੀ, ਉਹ ਤਾਂ ਆਪਣੇ ਫਾਇਦੇ ਨੂੰ ਚੱਕ ਗਿਆ ਇੱਕ ਘਰ, ਹਾਂਜੀ, ਬਾਕੀਆਂ ਦੀ ਔਖ ਆ ਜਾਂਦੀ ਹੈ ਫਿਰ।
ਨਹੀਂ ਜੀ, ਇਹ ਬੰਨ੍ਹ ਵਾਲਾ ਪਾਣੀ ਨਹੀਂ ਜੀ, ਇਹ ਤੁਸੀਂ ਸੋਚਦੇ ਆ ਜੀ। ਹਾਂਜੀ। ਇਹ ਮੀਂਹ ਦਾ ਪਾਣੀ ਜੀ, ਖੇਤਾਂ ਦੇ ਵੇਲੇ ਤੁਰਿਆ ਪਾਣੀ ਆ ਜੀ ਇਹ।
ਨਹੀਂ, ਬੰਨ੍ਹ ਵੀ ਹੈ ਨਹੀਂ ਤੁਹਾਡੇ?
ਜੀ, ਬੰਨ੍ਹ ਉਹ ਪਰਲੇ ਪਾਸੇ ਨੂੰ ਟੁੱਟੂਗਾ ਜੀ, ਇਸ ਪਾਸੇ ਨੂੰ ਇਹ ਮੀਂਹ ਦਾ ਪਾਣੀ ਆ ਜੀ ਸਾਰੇ।
ਬੰਨ੍ਹ ਵੀ ਚੱਕ ਲੈਂਦੇ ਤੁਹਾਡੇ ਨਾ?
ਹਾਂਜੀ, ਬੰਨ੍ਹ ਅਸੀਂ ਨਹੀਂ ਚੱਕਦੇ ਜੀ, ਸਰਕਾਰ ਰਾਤ ਨੂੰ ਚੁਕਾਉਂਦੇ ਆ ਜੀ।
ਅੱਛਾ ਜੀ।
ਇਹ ਤਾਂ ਫਿਰ ਵੱਡੇ ਵੱਡੇ ਜਿਹੜੇ ਦੂਏ ਆ, ਉਹਨਾਂ ਦੇ ਆ, ਆਮ ਬੰਦਾ।
ਅੱਛਾ ਜੀ। ਮਾਈਨਿੰਗ ਵਾਲੇ ਹੀ ਆ।
ਹਾਂਜੀ, ਹਾਂਜੀ, ਮਾਈਨਿੰਗ ਵਾਲੇ ਹੋ ਗਏ ਜੀ, ਦੇਸੀ ਠੇਕੇਦਾਰ ਹੁੰਦੇ।
ਧੰਨਵਾਦ ਜੀ।
ਹਾਂਜੀ, ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ ਆ?
ਬਸ ਜੀ, ਆਹ ਦੇਖਿਆ ਜਾਵੇ ਜੀ, ਪਸ਼ੂਆਂ ਦਾ ਜ਼ਿਆਦਾ ਔਖਾ ਹੈ ਤੇ ਆਮ ਜਨਤਾ ਬਹੁਤ ਦੁਖੀ ਆ।
ਠੀਕ ਹੈ ਜੀ। ਇਹ ਲਾਲਪੁਰ ਤੋਂ ਤੁਸੀਂ ਆਹ ਲਾਈਵ ਤਸਵੀਰਾਂ ਦੇ ਆ, ਪਾਣੀ ਅਜੇ ਵੀ ਪੱਕਾ ਰੋਡ ਦੇ ਉੱਤੇ ਚੱਲਦਾ ਆ, ਦੇਖ ਸਕਦੇ ਹੋ।
ਪਜੌੜੇ ਵੀ ਦੇ ਆ ਜੀ, ਪਜੌੜੇ ਦੇ ਹਾਲਾਤ ਵੀ ਬਹੁਤ ਮਾੜੇ ਆ ਜੀ।
ਇਹ ਪਾਣੀ ਦੇਖੋ ਤੁਸੀਂ, ਲਾਲਪੁਰ ਦਾ ਹਾਲਾਤ ਦੇਖੋ, ਹੜ੍ਹ ਵਰਗੇ ਹਾਲਾਤ ਆ, ਇੱਥੇ ਪਾਣੀ ਤੇ ਚੱਲਦਾ। ਇਹ ਦੇਖੋ ਤਾਂ ਮੋਟਰਸਾਈਕਲ ਆ ਜਾਂਦਾ। ਧੰਨਵਾਦ ਸਭ ਦਾ। ਤੇ ਪਾਣੀ ਕਰਕੇ ਹੀ ਪਿੰਡ ਤਕਰੀਬਨ ਇਕੱਠਾ ਹੋਇਆ ਬਿਸਤ ਦੁਆਬਾ ਨਹਿਰ ਦੇ ਉੱਤੇ। ਇਹ ਕੋਲੇ ਗੁਰਦੁਆਰਾ ਨੈਕੀਆਣਾ ਸਾਹਿਬ ਆ। ਤਾਂ ਇਹ ਤੁਸੀਂ ਲਾਲਪੁਰ ਦੀਆਂ ਲਾਈਵ ਤਸਵੀਰਾਂ ਦੇਖਦੇ ਆ ਜੀ। ਇੱਥੇ ਭਾਜੀ ਕਦੇ ਪੁਲੀ ਦੀ ਮੰਗ ਨਹੀਂ ਕੀਤੀ ਸਰਕਾਰ ਤੋਂ ਜਾਂ ਐਮਐਲਏ, ਐਮਪੀ ਤੋਂ?
ਇਹ ਜੀ ਹੁਣ ਸਾਰੇ ਪਾਸੇ ਅਸੀਂ ਕੀਤੀ ਹੋਈ, ਹਰੇਕ ਵਾਰ ਕਰਦੇ ਆ ਜੀ ਇਹ ਤਾਂ।
ਠੀਕ ਹੈ।
ਸਰਪੰਚ ਵੀ ਕਹਿੰਦਾ ਜੀ, ਹੁਣ ਸੋਚਣ ਵਾਲਾ ਹੈ ਨਹੀਂ ਜੀ ਕੋਈ ਪਿੱਛੇ।
ਚਲੋ ਠੀਕ ਹੈ, ਧੰਨਵਾਦ। ਇਹ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਗੁਰਦੁਆਰਾ ਨੈਕੀਆਣਾ ਪਜੌੜਾ, ਨੈਕੀਆਣਾ ਸਾਹਿਬ।